ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘੋੜਾ ਜੀ ਆਪਣਾ ਸੂਰਮਾ ਸਿੰਘ, ਇਹਦੀ ਅਸੀਂ ਸਵਾਰੀ ਜਦੋਂ ਕਰਦੇ ਆਂ, ਵਧੀਆ ਬਹੁਤ ਚਾਲ ਤੁਰਦਾ ਇਹ। ਬੜੇ ਸੱਜਣ ਫਿਰ ਸਾਨੂੰ, ਮਿੱਤਰ ਪਿਆਰੇ ਜਿਹੜੇ ਸ਼ੌਕੀਨ ਨੇ ਇਹ ਚੀਜ਼ ਦੇ, ਉਹ ਪੁੱਛਦੇ ਨੇ ਵੀ ਘੋੜਾ ਕਿਹਨੇ ਟ੍ਰੇਨ ਕੀਤਾ। ਆਪਾਂ ਤਾਂ ਇੰਨੇ ਜਿਹੜੇ ਆ ਉਹ ਕਾਰੀਗਰ ਨਹੀਂ ਸੀਗੇ ਵੀ ਇਹਨੂੰ ਇੰਨੀ ਵਧੀਆ ਚਾਲ ਪਾ ਲੈਂਦੇ। ਤੇ ਇਹ ਨੇ ਜੀ ਰਵੀ ਜੀ, ਰਵੀ ਰਾਜਸਥਾਨੀ, ਇਹ ਰਾਜਸਥਾਨ ਤੋਂ ਨੇ। ਇਹਨਾਂ ਨੇ ਆ ਕੇ ਸੂਰਮਾ ਸਿੰਘ ਨੂੰ ਟ੍ਰੇਨ ਕੀਤਾ ਹੈ। ਤਾਂ ਬਿਲਕੁਲ ਬੱਚਾ, ਜਾਣੀ ਕਿ ਹਲੇ 7 ਤਰੀਕ ਨੂੰ 3 ਸਾਲ ਦਾ ਹੋਇਆ ਇਹ, 7 ਅਪ੍ਰੈਲ ਨੂੰ। ਤਾਂ ਇਹਨਾਂ ਨੇ ਪਰ ਅੱਜ ਤੋਂ 6 ਮਹੀਨੇ ਪਹਿਲਾਂ ਹੀ ਇਹਨੂੰ ਜਾਣੀ ਕਿ ਸੋਝੀ ਦੇ ਦਿੱਤੀ ਸੀ, ਸਮਝ ਲਓ 2.5 ਸਾਲ ਦੇ ਨੂੰ ਬੈਠਣ ਲੱਗ ਗਏ ਸੀਗੇ 2.5 ਸਾਲ ਦੇ ਪਰੇ। ਤੇ ਕਿਸੇ ਵੀਰ ਨੇ ਘੋੜੀ, ਘੋੜਾ ਭਾਵੇਂ ਨਵੀਂ ਉਮਰ ਦਾ ਚਾਲ ਕਢਾਉਣਾ ਹੋਵੇ, ਅਰੇਬੀਆ ਚਾਲ, ਔਰ ਚਾਲ ਵੀ ਮਸਤ ਐਸੀ, ਇਹ ਇੰਨੇ ਪਿਆਰ ਨਾਲ ਘੋੜੇ ਨੂੰ ਟਰੀਟ ਕਰਦੇ ਨੇ। ਮੈਂ ਜਾਣੀ ਕਿ ਇੰਨਾ ਪਿਆਰ ਕਰਨ ਵਾਲਾ ਬੰਦਾ ਨਹੀਂ ਦੇਖਿਆ ਹੈਗਾ ਕੋਈ, ਜਿਹੜਾ ਇੰਨੇ ਪਿਆਰ ਦੇ ਨਾਲ ਘੋੜੇ ਨੂੰ ਕਦੇ ਮਾਰਿਆ ਨਹੀਂ, ਕਦੇ ਉਹਨੇ। ਆਹ ਅੱਜ ਫੜਾਇਆ ਮੈਂ ਇਹਨਾਂ ਦੇ ਹੱਥ ਦੇ ਵਿੱਚ, ਮੈਂ ਕਿਹਾ ਆਹ ਫੜ ਲਓ, ਨਹੀਂ ਇਹਨਾਂ ਨੇ ਕਦੇ ਵੀ ਘੋੜੇ ਨੂੰ ਮਤਲਬ ਕੋਈ ਡੰਡਾ ਸੋਟੀ ਲੈ ਕੇ ਨਹੀਂ ਮਤਲਬ ਮਾਰ ਕੇ ਉਹ ਕੀਤਾ, ਪਿਆਰ ਦੇ ਨਾਲ ਪੂਰੇ ਨਾਲ। ਸੋ ਰਵੀ ਰਾਜਸਥਾਨੀ ਜੀ ਨੇ, ਇਹਨਾਂ ਤੋਂ ਕਿਸੇ ਵੀ ਵੀਰ ਨੇ ਘੋੜਾ ਘੋੜੀ ਚਾਲ ਪਵਾਉਣਾ ਤਾਂ ਜਰੂਰ ਸੰਪਰਕ ਕਰਿਓ। ਰਵੀ ਜੀ, ਆਪਣਾ ਨੰਬਰ ਬੋਲਿਓ।
95019।
95019।
25716।
25716।
ਹਾਂਜੀ।
ਸੋ ਇਹ ਨੇ ਜੀ ਰਵੀ ਰਾਜਸਥਾਨੀ, ਬਹੁਤ ਚੰਗੇ ਇਨਸਾਨ ਨੇ, ਬਹੁਤ ਚੰਗੇ ਸੁਭਾਅ ਦੇ ਮਾਲਕ ਨੇ।
ਰਵੀ ਰਾਜਸਥਾਨੀ।
ਸੋ ਮੇਰੇ ਕੋਲ ਇੱਕ ਮਹੀਨਾ ਜਦੋਂ ਰਹੇ ਇਹਨਾਂ ਨੇ ਕਹਿਣਾ, ਮੈਂ ਤੁਹਾਨੂੰ ਇਹਨਾਂ ਦੀ ਖੂਬੀ ਦੱਸ ਦਿੰਦਾ ਬਈ <clears throat> ਜਦੋਂ ਰਹੇ, ਅਸੀਂ ਸ਼ਾਮ ਨੂੰ ਘੋੜਾ ਤੋਰ ਕੇ ਆਉਣਾ, ਇਹਨਾਂ ਨੇ ਘੋੜੇ ਦੀ ਆਪ ਮਾਲਿਸ਼ ਕਰਨੀ ਕਈ ਵਾਰੀ। ਤੇ ਮੈਂ ਹੈਰਾਨ ਰਹਿ ਜਾਣਾ, ਮੈਂ ਕਿਹਾ ਯਾਰ ਨਹੀਂ, ਇਹਨਾਂ ਨੇ ਤਾਂ ਕਹਿਣਾ ਵੀ ਆਪਣਾ ਮੈਨੂੰ ਤਾਂ ਘੋੜਾ ਭਾਈ ਗੱਦੀ ਲਾਓ, ਮੈਂ ਚੱਲਾਂ ਇਹਨੂੰ ਟ੍ਰੇਨ ਕਰਕੇ ਤੁਹਾਨੂੰ ਦੇ ਕੇ ਜਾਵਾਂ। ਪਰ ਨਹੀਂ, ਇੱਦਾਂ ਦੇ ਨਹੀਂ ਸੀਗੇ, ਬਹੁਤ ਪਰਿਵਾਰਕ ਨੇਚਰ ਵਾਲੇ ਨੇ, ਪਰਿਵਾਰ ਦੇ ਵਿੱਚ ਵਿਚਰਨ ਵਾਲੇ ਬੰਦੇ ਨੇ, ਮਤਲਬ ਪਰਿਵਾਰਕ ਮੈਂਬਰ ਵਾਂਗ ਰਹੇ। ਸੋ ਅੱਜ ਇਹ ਸਾਡੇ ਕੋਲ ਦੁਬਾਰਾ ਫੇਰ ਆਏ ਸੀਗੇ। ਤਕਰੀਬਨ 5 ਮਹੀਨੇ ਇਹਨਾਂ ਨੂੰ ਗਿਆਂ ਨੂੰ ਹੋ ਗਏ ਸੀ। 6 ਮਹੀਨੇ ਪਹਿਲਾਂ ਘੋੜਾ ਸ਼ੁਰੂ ਕੀਤਾ ਸੀ ਚਾਲ ਪਾਉਣਾ, 1 ਮਹੀਨਾ ਕੋਲ ਰਹੇ, ਫਿਰ 5 ਮਹੀਨੇ ਪਹਿਲਾਂ ਚਲੇ ਗਏ ਸੀਗੇ। ਅੱਜ ਫੇਰ ਇਹ ਦੁਬਾਰਾ ਆਏ, ਇਹਨਾਂ ਨੇ ਗੇੜਾ ਦਿੱਤਾ ਸੂਰਮਾ ਸਿੰਘ ਦਾ। ਉਹ ਵੀਡੀਓ ਮੈਂ ਨਾਲ ਇਹਦੇ ਅਟੈਚ ਕਰ ਦਿੰਦਾ, ਤੁਸੀਂ ਦੇਖ ਲਿਓ ਅੱਜ ਦੇ ਗੇੜੇ ਦੀ ਵੀ। ਤੋ ਹੁਣ ਮੈਂ ਆਪ ਚੜ੍ਹ ਕੇ ਗੇੜਾ ਦੇ ਕੇ ਦੇਖਦਾ ਇਹਦਾ, ਸੂਰਮਾ ਸਿੰਘ ਦਾ, ਅਸੀਂ ਤੇ ਤੋਰਦੇ ਹੀ ਰਹਿੰਦੇ ਇਹਨੂੰ। ਤੇ ਮੈਂ ਧੰਨਵਾਦ ਵੀ ਕਰਦਾ ਰਵੀ ਵੀਰ ਜੀ ਹੋਣਾਂ ਦਾ, ਇਹਨਾਂ ਨੇ ਬਹੁਤ ਵਧੀਆ ਚਾਲ ਪਾ ਕੇ, ਕਿਉਂਕਿ ਸਾਡਾ ਜਿਹੜਾ ਚਾਅ ਆ ਉਹ ਜ਼ਿਆਦਾਤਰ ਘੋੜੇ ਨੂੰ ਸਵਾਰੀ ਕਰਨ ਦਾ, ਵੀ ਵੱਧ ਤੋਂ ਵੱਧ ਸਵਾਰੀ ਕਰੀਏ ਜਿੰਨੀ ਹੋ ਸਕਦੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।